ਪਰਮਾਤਮਾ ਦੇ ਵਿਛੋੜੇ ਦਾ ਜਿਹੜਾ ਇੱਕ ਪਲ ਹੈ, ਤੇ ਉਸ ਇੱਕ ਪਲ ਵਿੱਚ ਜਿਹੜੀ ਪੀੜਾ ਹੈ, ਭਾਈ ਜੀ ਕਹਿੰਦੇ ਨੇ ਸਾਰੀ ਪੀੜਾ ਉਸ ਇੱਕ ਪਲ ਦੇ ਸਮਾਨ ਵੀ ਨਹੀਂ ਹੈ। ਇਤਨਾ ਦੁੱਖ ਹੈ, ਇਤਨੀ ਪੀੜਾ ਹੈ। ਲਾਗੀ ਹੋਏ ਸੋ ਜਾਣੇ ਪੀਰ, RAM ਭਗਤ ਅਣਿਆਲੇ ਤੀਰ। ਜਪ ਜਪ ਕੇ ਜਦ ਪਰਮਾਤਮਾ ਨਾਲ ਪ੍ਰੇਮ ਪੈਦਾ ਹੋ ਜਾਂਦਾ ਹੈ, ਉਹਦੀ ਮਹਾਨਤਾ ਸਾਹਮਣੇ ਉਜਾਗਰ ਹੁੰਦੀ ਹੈ, ਤਾਂ ਉਹਦਾ ਵਿਛੋੜਾ ਮਨੁੱਖ ਨੂੰ ਤੜਪਾ ਕੇ ਰੱਖ ਦਿੰਦਾ ਹੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਫਰਮਾਨ, ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ, ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਭਗਤ ਕਬੀਰ ਨੇ ਵੀ ਇਸ ਦਾ ਜ਼ਿਕਰ ਕੀਤਾ ਹੈ। ਆਪ ਕਹਿੰਦੇ ਨੇ, ਕਬੀਰ ਸਤਿਗੁਰ ਸੂਰਮੇ ਬਾਇਆ ਬਾਨ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਿਆ ਕਲੇਜੇ ਛੇਕ। ਸਤਿਗੁਰੂ ਸੂਰਮੇ ਨੇ ਐਸਾ ਬਾਣੀ ਦਾ ਬਾਣ ਮਾਰਿਆ ਤੇ ਸੁਣ ਕੇ ਉਹ ਐਸਾ ਤੀਰ ਲੱਗਿਆ, ਮੈਂ ਤੇ ਭੋਏ ਤੇ ਗਿਰ ਪਿਆ। ਭਾਵ ਹੰਕਾਰ ਮਿਟ ਗਿਆ, ਨਿਕਲ ਗਿਆ, ਮੈਂ ਤੇ ਸਾਰਿਆਂ ਦੇ ਚਰਨਾਂ ਦੀ ਖਾਕ ਬਣ ਗਿਆ। ਦੂਜੇ ਸ਼ਲੋਕ ਦੇ ਵਿੱਚ ਕਬੀਰ ਕਹਿੰਦੇ ਨੇ, ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਨ। ਤਵੱਜਾ ਬਖਸ਼ਣੀ। ਗੁਰੂ ਨੇ ਐਸਾ ਸ਼ਬਦ ਦਾ ਬਾਣ ਮਾਰਿਆ, ਗੂੰਗਾ ਹੁਆ, ਗੂੰਗਾ ਹੋ ਗਿਆ, ਗੂੰਗਾ ਭਾਵ ਹੁਣ ਮੇਰੀ ਜ਼ਬਾਨ ਮਿਥਿਆ ਨਹੀਂ ਬੋਲਦੀ, ਕੌੜਾ ਨਹੀਂ ਬੋਲਦੀ, ਗੂੰਗਾ ਹੋ ਗਿਆ। ਦੂਸਰਾ, ਬਾਣ ਲੱਗਦਿਆਂ ਜੋ ਪੀੜਾ ਹੈ ਤੇ ਇਸ ਪੀੜਾ ਦੇ ਵਿੱਚ ਜਿਹੜਾ ਸਵਾਦ ਹੈ ਮੈਂ ਬਿਆਨ ਨਹੀਂ ਕਰ ਸਕਦਾ। ਪੀੜਾ ਵੀ ਹੈ ਅਥਾਹ, ਪਰ ਇਸ ਪੀੜਾ ਦੇ ਵਿੱਚ ਇੱਕ ਰਸ ਵੀ ਹੈ। ਅਮੀਰ ਖੁਸਰੋ ਇੱਕ ਸੂਫੀ ਸੰਤ ਹੋਏ ਨੇ ਹਿੰਦੁਸਤਾਨ ਦੇ ਵਿੱਚ। ਇਹ ਉਰਦੂ ਦੀ ਸ਼ਾਇਰੀ ਦੇ ਜਨਮਦਾਤਾ ਵੀ ਨੇ, ਇਸ ਤੋਂ ਪਹਿਲੇ ਉਰਦੂ ਦੀ ਸ਼ਾਇਰੀ ਨਹੀਂ ਸੀ। ਕਵਾਲੀ ਸੰਗੀਤ ਦੇ ਜਨਮਦਾਤਾ ਨੇ, ਉਸ ਤੋਂ ਪਹਿਲੇ ਕਵਾਲੀ ਵੀ ਨਹੀਂ ਸੀ। ਜਿਨ੍ਹਾਂ ਨੇ ਕਦੀ ਸੰਗੀਤ ਦੇ ਸੰਬੰਧ ਵਿੱਚ ਸਟੱਡੀ ਕੀਤੀ ਹੋਵੇ ਉਹਨਾਂ ਨੂੰ ਪਤਾ ਹੋਵੇਗਾ ਕਿ ਕਵਾਲੀ ਸੰਗੀਤ ਦੇ ਜਨਮਦਾਤਾ ਅਮੀਰ ਖੁਸਰੋ ਨੇ, ਉਰਦੂ ਦੀ ਸ਼ਾਇਰੀ ਦੇ ਜਨਮਦਾਤਾ ਅਮੀਰ ਖੁਸਰੋ ਨੇ ਔਰ ਉਰਦੂ ਭਾਸ਼ਾ ਦੇ ਜਨਮਦਾਤਾ ਅਮੀਰ ਖੁਸਰੋ ਨੇ। ਸੂਫੀ ਫਕੀਰ ਸੀ।
ਇਹ ਕਹਿੰਦਾ ਹੈ, ਯਾ ਰੱਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ, ਫਿਰ ਦਿਲ ਮੇਂ ਕਿਆ ਰਹੇਗਾ ਜੋ ਹਸਰਤ ਨਿਕਲ ਗਈ। ਕਹਿੰਦਾ ਐ ਖੁਦਾ, ਇਹ ਜਿਹੜਾ ਮੈਂ ਰੋਜ਼ ਦੁਆ ਕਰਦਾ, ਅਰਦਾਸ ਕਰਦਾ, ਤੂੰ ਮੈਨੂੰ ਮਿਲ, ਤੂੰ ਮੈਨੂੰ ਮਿਲ, ਤੂੰ ਮੈਨੂੰ ਮਿਲ, ਮੇਰੀ ਅਰਦਾਸ ਕਬੂਲ ਨਾ ਕਰੀਂ, ਬਸ ਮੈਨੂੰ ਅਰਦਾਸ ਕਰਨ ਦੇ। ਇਸ ਤੜਪਣ ਦੇ ਵਿੱਚ ਵੀ ਸਵਾਦ ਹੈ, ਇਸ ਦੇ ਵਿੱਚ ਵੀ ਇੱਕ ਰਸ ਹੈ। ਯਾ ਰੱਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ, ਫਿਰ ਦਿਲ ਮੇਂ ਕਿਆ ਰਹੇਗਾ ਜੋ ਹਸਰਤ ਨਿਕਲ ਗਈ। ਕੋਈ ਨਹੀਂ, ਤੇਰੇ ਵਿਛੋੜੇ 'ਚ ਹਿਰਦਾ ਤੜਪਦਾ ਰਵੇ, ਇਹਦੇ 'ਚ ਵੀ ਰਸ ਹੈ, ਪਰ ਕਮ ਸੇ ਕਮ ਮੈਨੂੰ ਇਤਨਾ ਅਹਿਸਾਸ ਹੋਵੇ ਕਿ ਮੈਂ ਤੈਥੋਂ ਵਿਛੜਿਆ ਆਇਆ ਔਰ ਮੇਰਾ ਹਿਰਦਾ ਤੜਪੇ। ਕਬੀਰ ਕਹਿੰਦੇ ਨੇ ਉਹ ਜੋ ਰਸ ਹੈ ਉਸ ਤੜਪਣ ਦੇ ਵਿੱਚ, ਮੈਂ ਬਿਆਨ ਨਹੀਂ ਕਰ ਸਕਦਾ, ਗੂੰਗਾ। ਕਬੀਰ ਗੂੰਗਾ ਹੁਆ ਬਾਵਰਾ। ਬਾਵਰਾ ਕਹਿੰਦੇ ਨੇ ਭੋਲੇ ਨੂੰ, ਤੇ ਭੋਲੇ ਦੇ ਅਰਥ ਕਿਧਰੇ ਮੂਰਖ ਨਾ ਕਰ ਦੇਣਾ। ਆਮ ਪੰਜਾਬੀ ਦੇ ਤੇ ਕਹਿੰਦੇ ਨੇ ਬੜਾ ਭੋਲਾ ਹੈ ਬਈ, ਨਾ ਸਮਝ ਹੈ, ਸਮਝ ਨਹੀਂ। ਭੋਲੇ ਦੇ ਅਰਥ ਵੀ ਇਹੀ ਨੇ ਜਿੱਥੇ ਹਿਰਦਾ ਭਾਵਨਾ ਨਾਲ ਭਰ ਜਾਏ, ਭਾਵਨਾ ਹੀ ਭਾਵਨਾ ਹੈ, ਭਰੋਸਾ ਤੇ ਪ੍ਰੇਮ ਜੋ ਭਾਵਨਾ ਨਾਲ ਭਰ ਗਿਆ, ਭੋਲਾ। ਚਲਾਕ ਜੋ ਹੰਕਾਰ ਨਾਲ ਭਰਿਆ ਹੋਇਆ ਹੈ, ਦੁਨਿਆਵੀ ਸਿਆਣਪ ਨਾਲ ਭਰਿਆ ਹੋਇਆ ਹੈ। ਚਲਾਕ ਬੰਦਾ ਬਾਹਰੋਂ ਕੁਛ ਹੋਰ ਹੁੰਦਾ ਹੈ, ਅੰਦਰੋਂ ਕੁਛ ਹੋਰ ਹੁੰਦਾ ਹੈ। ਭੋਲਾ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ। ਬਿਨਾਂ ਭੋਲੇ ਭਾਅ ਤੋਂ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ, ਬਿਨਾਂ ਚਲਾਕੀਆਂ ਤੋਂ ਸੰਸਾਰ ਦੀ ਪ੍ਰਾਪਤੀ ਵੀ ਨਹੀਂ। ਕਬੀਰ ਨੇ ਸਾਫ਼ ਕਹਿ ਦਿੱਤਾ, ਚਤਰਾਈ ਨਾ ਚਤਰ ਭੁਜ ਪਾਈਏ। ਪਰਮਾਤਮਾ ਚਤਰਾਈਆਂ ਨਾਲ ਨਹੀਂ ਮਿਲੇਗਾ। ਸਹਿ ਸਿਆਣਪਾਂ ਲੱਖ ਹੋਵੇ ਤਾਂ ਇੱਕ ਨਾ ਚੱਲੇ ਨਾ। ਬਥੇਰੀ ਸਿਆਣਪ ਇਕੱਠੀ ਕਰ ਲੈ, ਬਥੇਰੀ ਵਿੱਦਿਆ ਇਕੱਠੀ ਕਰ ਲੈ, ਇਹਦੇ ਨਾਲ ਕੀ ਹੋਣਾ? ਬਹੁਤ ਤਰ੍ਹਾਂ ਦੀਆਂ ਤੂੰ ਚਲਾਕੀਆਂ ਵੀ ਇਕੱਠੀਆਂ ਕਰ ਲੈ, ਬਹੁਤ ਸਾਰੀ ਤੂੰ ਸਿਆਣਪ ਵੀ ਇਕੱਠੀ ਕਰ ਲੈ, ਇਹਦੇ ਨਾਲ ਕੀ ਹੋਣਾ? ਹੰਕਾਰ ਹੀ ਵਧੇਗਾ। ਚਲਾਕ ਬੰਦਾ ਅਕਸਰ ਬਾਹਰੋਂ ਕੁਛ ਹੋਰ ਹੁੰਦਾ ਹੈ, ਅੰਦਰੋਂ ਕੁਛ ਹੋਰ ਹੁੰਦਾ ਹੈ। ਚਤਰਾਈ ਨਾ ਚਤਰ ਭੁਜ ਪਾਈਏ, ਰੇ ਜਨ ਮਨ ਮਾਧੋ ਸਿਉ ਲਾਈਏ। ਕਬੀਰ ਕਹਿੰਦੇ ਨੇ, ਕਹਾ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੇ ਰਘੁਰਾਇਆ। ਪਰਮਾਤਮਾ ਤੇ ਮਿਲਦਾ ਹੈ ਭੋਲੇ ਭਾਅ ਨਾਲ। ਸਾਡੇ ਦੇਸ਼ ਦੇ ਵਿੱਚ ਇੱਕ ਮਹਾਨ ਯੋਗੀ ਹੋਇਆ ਹੈ ਸ਼ਿਵ ਜੀ, ਜਿਹਨੂੰ ਸਾਰੇ ਕਹਿੰਦੇ ਨੇ ਭੋਲਾ ਨਾਥ, ਭੋਲਾ ਨਾਥ, ਭੋਲੇ ਸ਼ੰਕਰ, ਭੋਲਾ ਭੋਲਾ। ਭੋਲੇ ਤੋਂ ਮੁਰਾਦ ਕੀ? ਜੋ ਅੰਦਰੋਂ ਬਾਹਰੋਂ ਇੱਕ ਹੋ ਗਿਆ।
ਚਲਾਕ ਬੰਦੇ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਮਨੁੱਖ ਵੀ ਨਹੀਂ ਮੰਨਦੇ, ਕਹਿੰਦੇ ਨੇ ਮਨੁੱਖ ਵੀ ਨਹੀਂ ਹੈ, ਬਾਹਰ ਕੁਝ ਹੋਰ ਹੈ, ਅੰਦਰੋਂ ਕੁਝ ਹੋਰ ਹੈ। ਜ਼ਫਰਨਾਮਾ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ, ਪਾਤਸ਼ਾਹ ਕਹਿੰਦੇ ਨੇ, ਹਮੂ ਮਰਦ ਬਾਇਦ ਸ਼ਬਦ ਸੁਖਨਵਰ, ਨ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਔਰੰਗਜ਼ੇਬ ਨੂੰ ਜੋ ਲਿਖਿਆ ਹੈ, ਐ ਔਰੰਗਜ਼ੇਬ, ਮੈਂ ਤੇ ਤੈਨੂੰ ਮਨੁੱਖ ਵੀ ਨਹੀਂ ਕਹਿ ਸਕਦਾ, ਤੇਰੀ ਜ਼ਬਾਨ ਦੇ ਵਿੱਚ ਕੁਝ ਹੋਰ ਹੈ, ਤੇਰੇ ਦਿਲ ਦੇ ਵਿੱਚ ਕੁਝ ਹੋਰ ਹੈ, ਤੇਰੇ ਚਿਹਰੇ ਤੇ ਕੁਝ ਹੋਰ ਹੈ, ਤੇਰੇ ਅੰਦਰ ਕੁਝ ਹੋਰ ਹੈ, ਦੋ ਦੋ ਰੂਪ, ਤੂੰ ਚਲਾਕ ਹੈ, ਬਹੁਤ ਚਲਾਕ ਹੈ। ਈਰਾਨ ਦਾ ਸੂਫੀ ਫਕੀਰ ਹਾਫਿਜ਼ ਕਹਿੰਦਾ ਹੈ, ਹਜ਼ਾਰ ਜਾਂ ਫਿਦਾਏ ਆਂ ਕੇ ਜ਼ਬਾਨਸ਼ ਦਿਲਸ਼ ਯਕੇਸਤ। ਹਜ਼ਾਰਾਂ ਜਿੰਦੜੀਆਂ ਉਸ ਬੰਦੇ ਤੋਂ ਸਦਕੇ ਕੀਤੀਆਂ ਜਾ ਸਕਦੀਆਂ, ਕੁਰਬਾਨ ਕੀਤੀਆਂ ਜਾ ਸਕਦੀਆਂ ਜੋ ਅੰਦਰੋਂ ਬਾਹਰੋਂ ਇੱਕ ਹੈ। ਜੋ ਦਿਲ ਦੇ ਚ ਹੈ ਉਹ ਜ਼ਬਾਨ ਤੇ, ਜੋ ਜ਼ਬਾਨ ਤੇ ਉਹ ਦਿਲ ਦੇ ਚ ਹੈ। ਬੜੀ ਵੱਡੀ ਗੱਲ ਹੈ। ਭੋਲਾ ਮਨੁੱਖ ਧੋਖਾ ਖਾ ਸਕਦਾ ਹੈ, ਧੋਖਾ ਦੇ ਨਹੀਂ ਸਕਦਾ। ਚਲਾਕ ਬੰਦਾ ਧੋਖਾ ਦੇ ਸਕਦਾ ਹੈ, ਧੋਖਾ ਖਾ ਨਹੀਂ ਸਕਦਾ। ਪਰ ਹਜ਼ਾਰ ਦਫਾ ਧੋਖਾ ਖਾ ਲੈਣ ਨਾਲ ਯਕੀਨ ਜਾਣੋ ਆਤਮਾ ਢਹਿੰਦੀ ਕਲਾ 'ਚ ਨਹੀਂ ਜਾਂਦੀ, ਜਿਤਨੀ ਕਿ ਇੱਕ ਦਫਾ ਕਿਸੇ ਨੂੰ ਧੋਖਾ ਦੇਣ ਨਾਲ ਚਲੀ ਜਾਂਦੀ। ਇਸ ਵਾਸਤੇ ਫਕੀਰ ਕਹਿੰਦਾ ਹੈ, ਹਜ਼ਾਰ ਜਾਂ ਫਿਦਾਏ ਆਂ ਕੇ ਜ਼ਬਾਨਸ਼ ਦਿਲਸ਼ ਯਕੇਸਤ। ਹਜ਼ਾਰਾਂ ਜਿੰਦੜੀਆਂ ਉਸ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਜਿਹਦੀ ਦਿਲ ਤੇ ਜ਼ਬਾਨ ਇੱਕ ਹੈ, ਭੋਲਾ ਹੈ। ਬਾਬਾ ਫਰੀਦ ਵੀ ਸਪਸ਼ਟ ਕਹਿੰਦੇ ਨੇ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਇਕਾਗਰਤਾ ਬਖਸ਼ਣੀ, ਇਹ ਤੇ ਕੱਚੇ ਲੋਕ ਨੇ। ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਕਬੀਰ ਕਹਿੰਦੇ ਨੇ ਭੋਲਾ ਹੋ ਗਿਆ, ਅੰਦਰੋਂ ਬਾਹਰੋਂ ਇੱਕ ਹੋ ਗਿਆ। ਕਬੀਰ ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ। ਕੰਨਾਂ ਤੋਂ ਬਹਿਰਾ ਹੋ ਗਿਆ, ਹੁਣ ਮਿਥਿਆ ਮੈਂ ਨਹੀਂ ਸੁਣਦਾ, ਫਿਜ਼ੂਲ ਮੈਂ ਨਹੀਂ ਸੁਣਦਾ, ਹੁਣ ਜੋ ਕੁਝ ਵੀ ਸੁਣਦਾ ਪ੍ਰਭੂ ਦੇ ਬੋਲ ਸੁਣਦਾ। ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਸਤਿਗੁਰ ਨੇ ਐਸਾ ਬਾਣੀ ਦਾ ਬਾਣ ਮਾਰਿਆ, ਪੈਰਾਂ ਤੋਂ ਪਿੰਗਲਾ ਹੋ ਗਿਆ। ਭਾਵ ਮਨ ਦੀ ਦੌੜ ਭੱਜ ਮਿਟ ਗਈ ਹੈ, ਪਿੰਗਲਾ ਹੋ ਗਿਆ। ਇਹਨੂੰ ਇੱਕ ਉਰਦੂ ਦੇ ਮਹਾਨ ਸ਼ਾਇਰ ਫਿਲਸਫੀ ਜਨਾਬ ਮਿਰਜ਼ਾ ਗਾਲਿਬ ਨੇ ਬੜੇ ਸੋਹਣੇ ਢੰਗ ਨਾਲ ਬਿਆਨ ਕੀਤਾ ਹੈ ਪੈਰ ਦੇ ਟੁੱਟਣ ਦੀ ਅਵਸਥਾ ਨੂੰ।
ਕਹਿੰਦਾ, ਮੇਰੇ ਟੂਟੇ ਹੋਏ ਪਾਏ ਤਲਬ ਕਾ ਮੁਝ ਪੇ ਅਹਿਸਾਂ ਹੈ। ਕਹਿੰਦਾ ਇਹ ਜਿਹੜਾ ਮੇਰਾ ਪੈਰ ਟੁੱਟ ਗਿਆ ਨਾ, ਟੁੱਟੇ ਹੋਏ ਪੈਰਾਂ ਦਾ ਮੇਰੇ ਉੱਤੇ ਬਹੁਤ ਵੱਡਾ ਅਹਿਸਾਨ ਹੈ, ਬਹੁਤ ਵੱਡਾ। ਕਿਸ ਤਰ੍ਹਾਂ? ਕਹਿੰਦਾ ਮੇਰੇ ਟੂਟੇ ਹੋਏ ਪਾਏ ਤਲਬ ਕਾ ਮੁਝ ਪੇ ਅਹਿਸਾਂ ਹੈ, ਤੁਮਹਾਰੇ ਦਰ ਸੇ ਅਬ ਉੱਠ ਕਰ ਕਹੀਂ ਜਾਇਆ ਨਹੀਂ ਜਾਤਾ। ਮੈਂ ਤੇ ਤੇਰੇ ਦਰ ਜੋਗਾ ਹੋ ਗਿਆ, ਕਿਧਰੇ ਜਾਣ ਜੋਗਾ ਰਿਹਾ ਹੀ ਨਹੀਂ। ਮੇਰੇ ਟੂਟੇ ਹੋਏ ਪਾਏ ਤਲਬ ਕਾ ਮੁਝ ਪੇ ਅਹਿਸਾਂ ਹੈ, तुम्हारे दर से अब उठकर कहीं जाया नहीं जाता। मोहब्बत असल में मखमूर वो राज़े हकीकत है, समझ में आ गया है फिर भी समझाया नहीं जाता। ਕਹਿੰਦਾ ਪ੍ਰੇਮ ਦੀ ਗੱਲ ਮੈਨੂੰ ਸਮਝ ਤੇ ਆ ਗਈ ਹੈ, ਪਰ ਮੈਂ ਸਮਝਾਵਾਂ ਕਿਸ ਤਰ੍ਹਾਂ? ਮੈਂ ਬੋਲ ਹੀ ਨਹੀਂ ਸਕਦਾ, ਮੈਂ ਕੁਝ ਕਹਿ ਹੀ ਨਹੀਂ ਸਕਦਾ, ਗੂੰਗਾ ਹੋ ਗਿਆ। ਮਨ ਦੀ ਸਾਰੀ ਭਟਕਣਾ ਮਿਟ ਗਈ ਹੈ, ਕਿਉਂਕਿ ਮਨ ਪਿੰਗਲਾ ਹੋ ਗਿਆ। ਮੇਰਾ ਚਿੱਤ ਨਾ ਚਲਤ ਮਨ ਭਇਓ ਪੰਗ। ਸਵਾਮੀ ਰਾਮਾਨੰਦ ਬਸੰਤ ਰਾਗ ਵਿੱਚ ਬੜਾ ਸੋਹਣਾ ਸ਼ਬਦ ਹੈ ਉਹਨਾਂ ਦਾ। ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚਲਤ ਮਨ ਭਇਓ ਪੰਗ। ਪੰਗ ਕਹਿੰਦੇ ਨੇ ਪਿੰਗਲੇ ਨੂੰ। ਮਨ ਪਿੰਗਲਾ ਹੋ ਗਿਆ, ਚੱਲਣ ਜੋਗਾ ਨਹੀਂ ਰਿਹਾ, ਟਿਕ ਗਿਆ, ਬੈਠ ਗਿਆ। ਇਸੇ ਨੂੰ ਹੀ ਮਿਰਜ਼ਾ ਗਾਲਿਬ ਕਹਿੰਦਾ, ਮੇਰੇ ਟੂਟੇ ਹੋਏ ਪਾਏ ਤਲਬ ਕਾ ਮੁਝ ਪੇ ਅਹਿਸਾਂ ਹੈ, तुम्हारे दर से अब उठकर कहीं जाया नहीं जाता। मोहब्बत असल में मखमूर वो राज़े हकीकत है, समझ में आ गया है फिर भी समझाया नहीं जाता। ਇੱਕ ਸੱਚ ਦੀ ਗੱਲ ਮੈਨੂੰ ਸਮਝ ਚ ਆ ਗਈ ਹੈ, ਇੱਕ ਪ੍ਰੇਮ ਦੀ ਗੱਲ ਮੈਂ ਸਮਝ ਲਈ ਹੈ, ਪਰ ਹੁਣ ਮੈਂ ਸਮਝਾਵਾਂ ਕਿਸ ਤਰ੍ਹਾਂ? ਮੈਂ ਕਹਿਣ ਜੋਗਾ ਨਹੀਂ ਰਿਹਾ, ਗੂੰਗਾ। ਕਬੀਰ ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਸ਼ਬਦ ਦਾ ਬਾਣ ਸੁਣ ਕੇ ਲੱਗਦਾ ਹੈ। ਸਤਸੰਗ ਕਰਦਿਆਂ ਕਰਦਿਆਂ ਕਿਸੇ ਦਿਨ ਕੀਰਤਨ ਦੀ ਪੰਕਤੀ ਇੰਜ ਹਿਰਦੇ ਨੂੰ ਲੱਗਦੀ ਹੈ ਜਿਵੇਂ ਤੀਰ ਲੱਗਦਾ ਸੀਨੇ 'ਚ। ਪਾਠ ਕਰਦਿਆਂ ਕਰਦਿਆਂ ਕਦੀ ਗੁਰੂ ਦਾ ਸ਼ਬਦ ਇੰਜ ਹਿਰਦੇ ਨੂੰ ਲੱਗਦਾ ਹੈ ਜਿਵੇਂ ਤੀਰ ਤਨ ਨੂੰ ਲੱਗਦਾ ਹੈ। ਅਗਰ ਐਸਾ ਹੈ ਤਾਂ ਫਿਰ ਹਿਰਦੇ 'ਚ ਸਾਰੀ ਵਾਸ਼ਨਾ ਨਿਕਲ ਜਾਂਦੀ ਹੈ, ਹੰਕਾਰ ਨਿਕਲ ਜਾਂਦਾ ਹੈ ਔਰ ਫਿਰ ਮਨੁੱਖ ਤੜਪੇ ਹਿਰਦੇ ਦੇ ਨਾਲ ਵਾਹਿਗੁਰੂ ਵਾਹਿਗੁਰੂ ਜਪਦਾ ਹੈ, ਉਹ ਜਪਣਾ ਕਬੂਲ ਹੋ ਜਾਂਦਾ ਹੈ, ਪ੍ਰਵਾਨ ਹੋ ਜਾਂਦਾ ਹੈ ਔਰ ਮਨੁੱਖ ਈਸ਼ਵਰ ਦਾ ਰੂਪ ਹੋ ਜਾਂਦਾ ਹੈ। ਗੱਲ ਸਾਰੀ ਸੁਣਨ ਦੀ ਹੈ, ਸ਼ਬਦ ਸੁਣਨ ਦਾ ਵਿਸ਼ਾ ਹੈ, ਗੁਰੂ ਸੁਣਨ ਦਾ ਵਿਸ਼ਾ ਹੈ। ਅਗਰ ਸੁਣਨ ਦੀ ਜਾਚ ਕਿਸੇ ਨੂੰ ਆ ਜਾਏ ਤਾਂ ਸਾਹਿਬ ਕਹਿੰਦੇ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਸਾਰੇ ਦੁੱਖ ਨਾਸ ਹੋ ਜਾਂਦੇ ਨੇ।